ਹੋ ਗਿਆ ਬੰਦਾ ਹੈਂ?
ਸਿਰਾ ਸਿਰਾ, ਆਏ ਹਾਏ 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 ਹਾਏ।
ਹੈਂ, ਆਏ ਪਹਿਲੇ ਨੰਬਰ ਤੇ ਆਇਆ। ਆ ਆਇਆ ਬਾਈ ਪਹਿਲੇ ਨੰਬਰ ਤੇ। ਬਾਈ ਕਿਹੜੇ ਕਿਹੜੇ ਪਿੰਡ ਤੋਂ ਆਇਆ?
ਪਿੰਡ ਗੋਲੇ ਵਾਲਾ ਜੀ।
ਗੋਲੇ ਵਾਲਾ।
ਹਾਂਜੀ।
ਤੇ ਇਹ ਕਿਹਦਾ ਬੱਚਾ?
ਇਹ ਸਾਨ ਦਾ ਨਾ ਪੁੱਛੋ ਜੀ, ਮਾਂ ਦਾ ਪੁੱਛੋ ਤੁਸੀਂ।
ਮਾਂ ਦੱਸ ਫਿਰ।
ਇਹਦੀ ਮਾਂ ਦਾ ਵੀਹ ਪਲੱਸ ਵੀਹ ਪਲੱਸ ਰਿਕਾਰਡ ਰਿਹਾ ਜੀ ਸਾਡੇ ਕੋਲੇ ਲਾਈਨ ਚ ਚਵਾਈ ਚ ਜੀ।
ਠੀਕ ਆ
ਇਹਦੀ ਨਾਨੀ ਦਾ ਸਾਢੇ ਸਤਾਰਾਂ ਕਿਲੋ ਦੂਜੇ ਸੂਏ ਜੀ।
ਜੀ।
ਅਸੀਂ ਅੱਡ ਹੋ ਗਏ ਸੀ, ਮੇਰੇ ਤਾਏ ਕਿਆਂ ਨੂੰ ਆ ਗਈ ਸੀ। ਉਹਨਾਂ ਸਮਿਆਂ 'ਚ ਉਹਨਾਂ ਨੇ ਬਹੁਤ ਮੰਦੇ ਭਾਅ 'ਚ ਵੇਚਤੀ ਤੇ ਉਹ ਹੀਰਾ ਸੀ ਗਵਾ ਲਿਆ।
ਹੂੰ ਹੂੰ
ਇਹਦੀ ਜਿਹੜੀ ਪੜਨਾਨੀ ਸੀ ਜੀ, ਉਹਦਾ ਦੋ ਹਜ਼ਾਰ ਨੌ ਦੇ ਵਿੱਚ ਸਾਢੇ ਉੱਨੀ ਕਿਲੋ ਦੁੱਧ ਸੀ।
ਅੱਛਾ
ਅੱਜ ਪੱਚੀ ਕਿਲੋ ਵਾਲੀ ਦੁੱਧ ਵਾਲੀ ਮੱਝ ਘਰੇ ਰਿੰਗੀ ਜਾਂਦੀ ਆ ਜੀ।
ਜੀ।
ਪਰ ਅੱਜ ਅੱਜ ਮੁੱਲ ਪੈ ਗਿਆ ਜੀ, ਸਤਾਰਾਂ ਸਾਲ ਹੋ ਗਏ ਜੀ ਇਸ ਕੰਮ ਤੇ ਲੱਗੇ ਹੋਏ ਨੂੰ।
ਇਹ ਪਹਿਲੇ ਨੰਬਰ ਤੇ ਆ ਗਿਆ।
ਇਹ ਪਹਿਲੇ ਨੰਬਰ ਤੇ ਆ ਗਿਆ ਜੀ।
ਬਹੁਤ ਵਧਾਈਆਂ ਬਾਈ ਨੂੰ।
ਇਹਦੀ ਇੱਕ ਪਿਛਲੇ ਪੰਜ ਸੱਤ ਦਿਨਾਂ 'ਚ ਹੀ ਇਹਦੀ ਮਸੇਰ ਭੈਣ ਸੱਤਰ ਪੰਜ ਸਤੱਤਰ ਦੀ ਡੈਥ ਵੀ ਹੋ ਗਈ।
ਹੂੰ ਅੱਛਾ।
ਮੰਨ ਲਓ ਤੇ ਵੀ ਬਹੁਤ ਮੇਰਾ ਮਨ ਇਸ ਕਰਕੇ ਭਾਵੁਕ ਆਈ ਤੇ ਵੀ ਮੇਰੀ ਤਾਈ ਨੇ ਮੈਨੂੰ ਪਾਲਿਆ ਸੀ, ਜਿਹੜੀ ਮੇਰੀ ਮਾਤਾ ਸੀ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਰਹਿੰਦੀ ਸੀ ਤੇ ਅੱਜ ਉਹਨਾਂ ਨੇ ਦੇਖਣਾ ਸੀ ਮੇਰੀ ਮਿਹਨਤ ਨੂੰ, ਪਰ ਉਹ ਜੱਗ ਤੇ ਰਹੇ ਨਹੀਂ।
ਹੂੰ ਭਾਵੁਕ ਹੋ ਗਿਆ ਬੰਦਾ।
ਸਿਰਾ ਸਿਰਾ, ਆਏ ਹਾਏ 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 ਹਾਏ।
ਹੈਂ? ਹੈਂ, ਐ ਐ ਮਿਹਨਤ ਦਾ ਮੁੱਲ ਪਿਆ।
ਤਾੜੀਆਂ ਮਾਰ ਦੋ ਬਾਈ ਮੁੰਡੇ ਦੇ, ਤਾੜੀਆਂ ਮਾਰ ਦੋ।
ਹਾਂ ਹੂੰ ਇਹ ਕਹਿੰਦਾ ਮੇਰੇ ਬਜ਼ੁਰਗਾਂ ਨੇ ਦੇਖਣਾ ਸੀ ਅੱਜ, ਉਹ ਦੇਖਦੇ ਹੀ ਆ ਬਾਈ ਤੇਰੀ ਮਿਹਨਤ ਨੂੰ।
ਨਹੀਂ ਨਹੀਂ, ਸਹੀ ਗੱਲ ਹੈ,
ਵਾਕਈ ਜਦੋਂ ਸਲੱਗ ਜਵਾਕ ਹੋਣ ਬਾਪੇ ਖੁਸ਼ ਹੀ ਹੁੰਦੇ ਆ, ਭਾਵੇਂ ਸੁਰਗਾਂ 'ਚ ਹੀ ਗਏ ਵੇ ਹੋਣ।
ਸਹੀ ਗੱਲ ਹੈ।
ਤੇ ਬਾਈ ਤੇਰੀ ਬਹੁਤ ਮਿਹਨਤ ਨੂੰ ਸਲਾਮ ਆ, ਸੱਚੀ ਤੇਰੀ ਮਿਹਨਤ ਨੂੰ ਸਲਾਮ ਆ
ਇਹ ਜੀ ਆਪਣਾ ਪਹਿਲਾ ਮੇਲਾ ਜੀ।
ਜੀ।
ਜਦੋਂ ਤੁਸੀਂ ਨੰਬਰ ਅਨਾਉਂਸ ਕਰਦੇ ਸੀ, ਮੈਂ ਜ਼ਿੰਦਗੀ 'ਚ ਮੇਲੇ 'ਚ ਆ ਹੀ ਨਹੀਂ ਸਕਦਾ ਸੀ, ਟਾਈਮ ਹੀ ਨਹੀਂ ਜੀ ਇੰਨਾ, ਪਰ ਅੱਜ ਬਹੁਤ ਖਿੱਚ 'ਚੋਂ ਆਇਆ ਜੀ ਤੇ ਚੁਆਈ ਚੂਈ ਸਾਡੀ ਸਾਰੀ ਵਿੱਚ ਲਟਕੀ ਜਾਂਦੀ ਆ ਜੀ।
ਹਾਂ ਹਾਂ ਅੱਛਾ।
ਪਰ ਅੱਜ ਖੁਸ਼ੀ ਹੋਈ ਤੇ ਵੀ ਵਾਕਈ ਰੱਬ ਵਸਦਾ ਜੀ।
ਹਾਏ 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 ਹਾਏ,
ਬਹੁਤ ਲੈ ਹੁਣ ਤੂੰ ਦੱਸ, ਇਹ ਬੰਦੇ ਦੇ ਬੋਲਾਂ ਦਾ ਕੋਈ ਮੁੱਲ ਹੈਗਾ?
ਮੁੱਲ ਕੋਈ ਵੀ ਨਹੀਂ ਨਾ, ਮੈਂ ਸਿਰਾ ਲੱਗ ਗਿਆ ਸਿਰ।
ਵਾਕਈ ਜਜਿੰਗ ਹੋਈ ਆ ਨਾ, ਕੋਈ ਗੱਲਬਾਤ ਹੈਗੀ ਆ ਨਾ? ਹਾਂ ਬਾਈ ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ, ਆਨੰਦ ਆਇਆ।
ਬਈ ਸੋਚਿਆ ਨਹੀਂ ਸੀ ਕਦੇ ਤੁਹਾਡੇ ਕੋਲੇ ਖੜਾਂਗੇ ਜੀ।
ਜਿਉਂਦਾ ਰਹਿ।
ਕਈ ਵਾਰੀ ਸੋਚਦੇ ਹੁੰਦੇ ਸੀ, ਤੁਸੀਂ ਪਿੱਛੇ ਇੱਕ ਵੀਡੀਓ ਪਾਈ ਸੀ ਮੇਰੇ ਮਾਮੇ ਦੇ ਬੇਟੇ ਨੇ ਦੁਕਾਨ ਕੀਤੀ ਹੈ।
ਬਾਕੀ ਬਾਈ ਸੁਖਜਿੰਦਰ, ਆਪਾਂ ਨੂੰ ਨੰਬਰ ਪਹਿਲਾ ਪਹਿਲੀ ਵਾਰ ਹੈ ਆਪਣੇ ਚੜੇਕੋ ਤੋਂ ਅਠਾਸੀ ਦਿਨਾਂ ਦੀ ਕੱਟੀ ਜਿਹੜੀ ਗਰਾਊਂਡ 'ਚ ਭੱਜੀ ਫਿਰਦੀ ਸੀ, ਆਪਣੇ ਪੇਜ ਤੇ ਪਾਈ ਸੀ, ਉਹ ਵੀ ਜਿੱਤ ਲਏ ਸੀ, ਪਰ ਪਹਿਲਾ ਨੰਬਰ।
ਕਦੇ ਤੁਹਾਨੂੰ ਘਰੇ ਵੀ ਬੁਲਾਵਾਂਗੇ।
ਜਰੂਰ ਜਰੂਰ ਆਵਾਂਗੇ, ਜਰੂਰ ਆਵਾਂਗੇ। ਮੁਬਾਰਕਾਂ ਵੀ ਬਹੁਤ ਬਹੁਤ ਦਿਓ ਬਈ ਬਾਈ ਨੂੰ ਮੁਬਾਰਕਾਂ।
ਮੁਬਾਰਕ।
ਤੋਂ ਕਿਹਦਾ ਇਹ?
ਯੁਵਰਾਜ ਦਾ ਜੀ।
ਇਹ ਜਬਰਾ ਜਬਰਾਜ ਦਾ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ
ਬਾਈ ਲੀਟਰ ਦੁੱਧ ਆ ਜੀ, ਘਰੇ ਹੀ ਆਪਣੇ।
ਬਾਈ ਲੀਟਰ ਘਰੇ ਹੀ ਆ।
ਹਾਂਜੀ ਹਾਂਜੀ।
ਆ ਇਹ ਦੂਜੇ ਨੰਬਰ ਤੇ ਤਰਵੰਜਾ ਤੇ ਪਹਿਲੇ ਤੇ ਛੱਬੀ ਨੰਬਰ ਆ।